ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਅੱਜ ਸਟੇਟ ਲੈਵਲ ਪ੍ਰੋਟੈਸਟ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਇਹਨਾਂ ਦਾ ਕਹਿਣਾ ਹੈ ਕਿ ਬੀਜੇਪੀ ਈਡੀ ਅਤੇ CBI ਨੂੰ ਟੂਲ ਵਜੋਂ ਵਰਤ ਰਹੀ ਹੈ ਅਤੇ ਅਰਵਿੰਦ ਕੇਜਰੀਵਾਲ, ਜੋ ਕਿ ਕੁਝ ਹੀ ਮਹੀਨਾ ਪਹਿਲਾਂ ਰਿਹਾ ਹੋਣੇ ਸੀਗੇ, ਉਹਨਾਂ ਨੂੰ ਅਨਲੀਗਲ ਤਰੀਕੇ ਦੇ ਨਾਲ ਜਿਹੜਾ ਹੈ ਉਹ ਦੁਬਾਰਾ ਤੋਂ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਅੱਜ ਉਹਨਾਂ ਦੀ ਰਿਹਾਈ ਨੂੰ ਲੈ ਕੇ ਆਮ ਆਦਮੀ ਪਾਰਟੀ ਜਲੰਧਰ ਦੇ ਵਿੱਚ ਪ੍ਰੋਟੈਸਟ ਕਰ ਰਹੀ ਹੈ। ਤੁਸੀਂ ਪ੍ਰੋਟੈਸਟ ਦੀ ਤਸਵੀਰ ਜ਼ਰੂਰ ਦੇਖੋ, ਜਿੱਥੇ ਆਮ ਆਦਮੀ ਪਾਰਟੀ ਦੇ ਪੂਰੀ ਕੈਬਨਿਟ ਜਿਹੜੀ ਹੈ ਉਹ ਮੌਜੂਦ ਹੈਗੀ ਹੈ। ਡਾਕਟਰ ਬਲਬੀਰ ਸਿੰਘ ਹੋਰੀ ਨਾਲ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਦੇਖੋ, ਜਿੱਥੇ ਵੱਡਾ ਜਿਹੜਾ ਹੈ ਉਹ ਇਕੱਠ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਉਹ ਕੀਤਾ ਗਿਆ ਹੈ, ਜਿਸ ਦੇ ਵਿੱਚ ਸਾਰੇ ਹੀ ਲੀਡਰ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਪ੍ਰੋਪਰ ਤਰੀਕੇ ਦੇ ਨਾਲ। ਕੈਮਰਾ ਪਰਸਨ ਨੂੰ ਇੱਕ ਵਾਰੀ ਜ਼ਰੂਰ ਕਹੂੰਗਾ ਕਿ ਇਹ ਦਿਖਾ ਦੇਵੇ ਕਿ ਕੌਣ ਕੌਣ ਜਿਹੜਾ ਹੈ ਪ੍ਰੋਟੈਸਟ ਦੇ ਵਿੱਚ ਪਹੁੰਚਿਆ ਹੋਇਆ ਹੈ। ਇੱਕ ਵਾਰੀ ਤਾਂ ਤਸਵੀਰ ਜ਼ਰੂਰ ਇਹ ਤੁਸੀਂ ਦੇਖੋ।
ਨਹੀਂ ਚਲੇਗੀ, ਨਹੀਂ ਚਲੇਗੀ।
ਤਾਨਾਸ਼ਾਹੀ ਨਹੀਂ ਚਲੇਗੀ।
ਚਲੇਗੀ, ਨਹੀਂ ਚਲੇਗੀ।
ਕੇਜਰੀਵਾਲ ਜੀ ਨੂੰ ਰਿਹਾ ਕਰੋ।
ਕਰੋ, ਰਿਹਾ ਕਰੋ।
ਭਗਵੰਤ ਮਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੇਜਰੀਵਾਲ ਤੇਰੀ ਸੋਚ
ਬਲਬੀਰ ਸਿੰਘ।
ਪਹਿਰਾ
ਨਹੀਂ, ਆ ਜਿਹੜਾ ਬੈਠਾ ਵੀ ਬਾਈਟ ਦੇ ਰਿਹਾ।
ਬਲਬੀਰ ਸਿੰਘ।
ਕੀ ਹੈ?
ਕੇਜਰੀਵਾਲ ਤੇਰੀ ਸੋਚ ਤੇ।
ਬੁਲਾ ਲਓ ਯਾਰ।
ਨਾਲ ਨੇ ਗੱਲਬਾਤ ਕਰ ਲੈਣੇ ਹੈਗੇ ਆ। ਈਡੀ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਹੈਗੀ ਉਹ ਰਿਹਾਈ ਹੋਣੀ ਸੀ, ਕੁਝ ਘੰਟੇ ਰਹਿ ਗਏ ਸੀ ਰਿਹਾਈ ਨੂੰ, ਪਰ ਉਸ ਤੋਂ ਪਹਿਲਾਂ ਹੀ ਜਿਹੜੀ ਹੈ ਉਹ CBI ਵੱਲੋਂ ਗ੍ਰਿਫਤਾਰੀ ਪਾ ਲਈ ਜਾਂਦੀ ਹੈ ਤੇ ਹੁਣ ਵੀ ਉਸੇ ਤਰੀਕੇ ਨਾਲ।
ਦੇਖੋ, ਅਰਵਿੰਦ ਕੇਜਰੀਵਾਲ ਜੀ ਤੇ ਪਹਿਲਾਂ CBI ਦਾ ਰੇਡ, ਇਨਕਮ ਟੈਕਸ ਦਾ ਰੇਡ, ਜਦੋਂ ਕੋਈ ਸਬੂਤ ਨਹੀਂ ਮਿਲਿਆ ਫਿਰ ਈਡੀ। ਈਡੀ ਇਹਨਾਂ ਦਾ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਰਿਲਾਇਬਲ ਵੈਪਨ ਹੈ ਜੀ। ਸਾਰੇ ਜਿਹੜੇ ਵੀ ਜਿੰਨੇ ਵੀ ਵਿਰੋਧੀ ਧਿਰਾਂ ਸਾਰਿਆਂ ਨੂੰ ਅੰਦਰ ਕਰ ਲਈ। ਈਡੀ ਇਹਨਾਂ ਦਾ ਸਭ ਤੋਂ ਰਿਲਾਇਬਲ ਵੈਪਨ ਹੈ। ਇਹਨਾਂ ਨੇ ਆਪਣੇ ਬੰਦੇ ਲਾਏ ਹੋਏ ਆ ਉੱਥੇ ਆਰਐਸਐਸ ਦੇ, ਉਹਨਾਂ ਤੇ ਝੂਠਾ ਕੇਸ ਪਾਤਾ। ਜਦੋਂ ਉਹਨਾਂ ਦੀ ਜ਼ਮਾਨਤ ਹੋ ਗਈ, ਪਹਿਲਾਂ ਭੱਜ ਕੇ ਹਾਈ ਕੋਰਟ ਪਹੁੰਚ ਗਏ। ਉੱਥੇ ਜੋ ਵੀ ਸੀਗਾ ਤੁਹਾਡੇ ਸਾਹਮਣੇ ਆਰਡਰ ਆਇਆ। ਮੈਂ ਉਹਦੇ ਬਾਰੇ ਕੁਝ ਨਹੀਂ ਕਹਿੰਦਾ ਮਾਨਯੋਗ ਅਦਾਲਤ ਬਾਰੇ, ਲੇਕਿਨ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਅਜੇ ਟ੍ਰਾਇਲ ਕੋਰਟ ਦਾ ਆਰਡਰ ਨਹੀਂ ਆਇਆ ਸੀ, ਟ੍ਰਾਇਲ ਕੋਰਟ ਦਾ ਆਰਡਰ ਨਹੀਂ ਆਇਆ ਸੀ ਤੇ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਸਟੇ ਕਰਤਾ ਉਹਨੂੰ। ਇਹ ਅਨਯੂਜ਼ੁਅਲ ਆਰਡਰ ਹੈ। ਸੋ ਅਨਯੂਜ਼ੁਅਲ ਕੰਮ ਕਰ ਰਹੀ ਹੈ ਹਾਈ ਕੋਰਟ, ਇਹ ਮਾਨਯੋਗ ਸੁਪਰੀਮ ਕੋਰਟ ਕਹਿ ਰਿਹਾ। ਹੁਣ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਸੁਪਰੀਮ ਕੋਰਟ ਤੋਂ ਜ਼ਮਾਨਤ ਮਿਲ ਜਾਣੀ ਹੈ, ਭੱਜ ਕੇ ਫਿਰ ਦੁਬਾਰਾ CBI ਕੋਲੇ ਪਹੁੰਚ ਗਏ ਵੀ ਤੁਸੀਂ ਬਚਾਓ। ਕਿੱਥੇ ਕਿੱਥੇ ਭੱਜਣਗੇ, ਕਿੰਨਾ ਝੂਠ ਬੋਲਣਗੇ? ਬਿਲਕੁਲ ਝੂਠਾ ਕੇਸ ਹੈ ਜੀ। 2 ਸਾਲ ਹੋ ਗਏ, 2 ਸਾਲ ਪੁਰਾਣਾ ਕੇਸ ਹੈ। 2 ਸਾਲ CBI ਦੇ ਵਿੱਚ ਜਿਹੜੇ ਸੁੱਤੇ ਪਏ ਸੀ ਉਹ ਅਫਸਰ Suspend ਹੋਣੇ ਚਾਹੀਦੇ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ। ਜੇ ਉਹਨਾਂ ਨੇ 2 ਸਾਲ ਐਕਸ਼ਨ ਨਹੀਂ ਲਿਆ, ਕਿਉਂ ਨਹੀਂ ਲਿਆ, ਐਕਸਪਲੇਨ ਕਰਨ। ਨਹੀਂ ਲਿਆ, ਕਿਉਂ ਨਹੀਂ ਲਿਆ, ਐਕਸਪਲੇਨ ਕਰਨ। ਠੀਕ ਹੈ ਜੀ। ਉਹਨਾਂ ਕੋਲੇ ਕੋਈ ਸਬੂਤ ਨਹੀਂ ਹੈ, ਕੋਈ ਐਕਸਪਲੇਨੇਸ਼ਨ ਨਹੀਂ ਹੈ। ਇਹ ਝੂਠਾ ਕੇਸ ਹੈ, ਐਸਾ ਖਤਮ ਹੋਏਗਾ। ਅਸੀਂ ਇਹ ਲੜਾਈ ਲੜਾਂਗੇ ਸੜਕ ਤੇ ਵੀ, ਸੰਸਦ ਵਿੱਚ ਵੀ ਔਰ ਸੁਪਰੀਮ ਕੋਰਟ 'ਚ ਵੀ।
ਵੀਰ ਜੀ, ਉਹ ਤਾਂ ਕਹਿੰਦੇ ਪਏ ਨੇ ਉਹ ਤਾਂ ਕਹਿੰਦੇ ਪਏ ਨੇ ਕਿ ਬਈ ਲੀਕਰ ਪਾਲਿਸੀ ਤਹਿਤ ਇਹ ਗ੍ਰਿਫਤਾਰੀ ਹੋਈ ਸੀਗੀ, ਜਦੋਂ ਤੱਕ ਪ੍ਰੋਪਰ ਤਰੀਕੇ ਦੇ ਨਾਲ ਮਾਮਲੇ ਦੀ ਜਾਂਚ ਨਹੀਂ ਹੋ ਜਾਂਦੀ, ਉਦੋਂ ਤੱਕ ਕਿਸੇ ਵੀ ਤਰੀਕੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।
ਦੇਖੋ, ਜਿਹੜੀ ਲਿਕਰ ਪਾਲਿਸੀ ਹੈ ਕਿੰਨੀ ਪੁਰਾਣੀ ਹੈ।
ਮਨੀਸ਼ ਸਿਸੋਦੀਆ 1.5 ਸਾਲ ਤੋਂ ਜ਼ਿਆਦਾ ਸਮੇਂ ਤੋਂ ਉੱਤੇ ਹੈ। ਸਤਿੰਦਰ ਜੈਨ ਜੀ ਨੂੰ 2 ਸਾਲ ਹੋ ਗਏ। ਕੇਸ ਤਾਂ 2 ਸਾਲ ਪੁਰਾਣਾ ਹੈ ਨਾ ਜੀ। ਜਿਹੜੇ ਬੰਦੇ ਨੇ 9 ਸਟੇਟਮੈਂਟ ਦਿੱਤੀਆਂ, ਉਹਦੇ 'ਚ ਕੇਜਰੀਵਾਲ ਦਾ ਨਾਂ ਨਹੀਂ ਹੈ, ਪਹਿਲੀ FIR 'ਚ ਉਹਨਾਂ ਦਾ ਨਾਂ ਨਹੀਂ ਹੈ। ਇਹ ਬਿਲਕੁਲ ਝੂਠਾ ਕੇਸ ਹੈ ਜੀ, ਬਿਲਕੁਲ ਝੂਠਾ ਕੇਸ ਹੈ। ਜੇ ਇਦਾਂ ਹੀ ਕਰਨਾ ਨਾ, ਫਿਰ ਕਰੋ। ਹੁਣ ਜਿਹੜਾ ਨੀਟ ਦਾ ਪੇਪਰ ਲੀਕ ਹੋਇਆ ਨਾ ਜੀ, ਯੂਜੀ ਦਾ, ਐਜੂਕੇਸ਼ਨ ਮਿਨਿਸਟਰ ਨੂੰ ਅੰਦਰ ਕਰੋ ਫਿਰ, ਕਿਉਂ ਦੱਸੋ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਆ। ਜੇ ਇਦਾਂ ਹੀ ਕਰਨਾ ਆ, ਜਿਹੜੀ ਏਅਰਪੋਰਟ ਦੇ ਮੰਤਰੀ ਆ, ਉਹਨੂੰ ਅੰਦਰ ਕਰੋ ਚੱਕ ਕੇ। ਜਿਹੜਾ ਇਹਨਾਂ ਨੇ ਅਯੋਧਿਆ ਦੇ ਵਿੱਚ ਜਿੰਨੇ ਮਾਰਗ ਬਣਾਏ ਸੀ, ਚਾਹੇ ਉਹ 11 ਕੋਸੀ ਸੀ, 4 ਕੋਸੀ ਸੀ, ਰਾਮਪਥ ਸੀ, ਉਹ ਸਾਰੇ ਸਟੇਸ਼ਨ ਬਹਿ ਗਿਆ। ਰੇਲਵੇ ਮਿਨਿਸਟਰ ਨੂੰ ਅੰਦਰ ਕਰੋ, ਉਹਦੇ ਤੇ ਇਨਕੁਆਇਰੀ ਕਰੋ। ਜੇ ਇਦਾਂ ਇਨਕੁਆਇਰੀ ਕਰਨੀ ਆ, ਮੰਦਿਰ ਦਾ ਜਿਹੜਾ ਮੰਦਿਰ ਹੈ, ਉਹਦੀ ਛੱਤ ਚੋਂਦੀ ਹੈ, ਗਰਭ ਗ੍ਰਹਿ ਦੇ ਵਿੱਚ ਪਾਣੀ ਤੁਰਿਆ ਫਿਰਦਾ, ਤਾਂ ਫਿਰ ਜਿਹਨੇ ਉੱਥੇ ਪ੍ਰਾਣ ਪ੍ਰਤਿਸ਼ਠਾ ਕੀਤਾ ਸੀਗਾ, ਉਹਨਾਂ ਦੀ ਵੀ ਇਨਕੁਆਇਰੀ ਕਰੋ। ਜਿਨ੍ਹਾਂ ਨੇ ਰੱਬ ਨੂੰ ਧੋਖਾ ਦਿੱਤਾ, ਭਗਵਾਨ ਰਾਮ ਨੂੰ ਧੋਖਾ ਦਿੱਤਾ, ਉਹਨਾਂ ਦੀ ਵੀ ਇਨਕੁਆਇਰੀ ਕਰੋ। ਫਿਰ ਸਾਰਿਆਂ ਦੀ ਕਰੋ, ਕਾਨੂੰਨ ਬਰਾਬਰ ਹੋਣਾ ਚਾਹੀਦਾ। ਇਹ ਨਹੀਂ ਹੈ ਕਰਨਾਟਕਾ ਦਾ ਸਾਬਕਾ ਮੁੱਖ ਮੰਤਰੀ BS Yediyurappa, ਉਹਦੇ ਤੇ ਪਤਾ ਕੀ ਹੈ? ਉਹਦੇ ਤੇ ਹੈਗਾ ਸੈਕਸ਼ੂਅਲ ਆਫੈਂਸਸ, ਹੀਨਸ ਕ੍ਰਾਈਮ ਹੈ, ਹੀਨਸ ਕ੍ਰਾਈਮ, ਉਹਦੇ ਜ਼ਮਾਨਤ ਨਹੀਂ ਹੁੰਦੀ। ਉਹਨੂੰ ਜ਼ਮਾਨਤ ਦਿੱਤੀ, ਕਹਿੰਦੇ ਇਹ ਕੋਈ ਟੌਮ ਡਿਕ ਹੈਰੀ ਨਹੀਂ ਹੈ, ਸਾਬਕਾ ਮੁੱਖ ਮੰਤਰੀ ਆ। ਇੱਥੇ ਦਾ ਭਰਾਵੋ ਸਰਵ ਮਿਨਿਸਟਰ ਹੈ, ਮੌਜੂਦਾ ਮੁੱਖ ਮੰਤਰੀ ਹੈ, ਇਹਨੂੰ ਅੰਦਰ ਕੀਤਾ ਹੋਇਆ। ਸਾਬਕਾ ਮੁੱਖ ਮੰਤਰੀ ਨੂੰ ਜ਼ਮਾਨਤ ਦੇ ਰਹੇ ਹੋ ਹੀਨਸ ਕ੍ਰਾਈਮ ਦੇ ਵਿੱਚ।
ਮੇਨ ਤੁਸੀਂ ਰੀਜ਼ਨ ਕੀ ਮੰਨਦੇ ਹੋ ਕਿ ਬਾਰ-ਬਾਰ ਜਿਹੜੀ ਹੁੰਦੀ ਪਈ ਹੈ? ਮੇਨ ਉਹ ਤਾਂ ਕਹਿੰਦੇ ਪਏ ਨੇ ਕਿ ਜੀ ਅਸੀਂ ਤਾਂ ਕੁਝ ਨਹੀਂ ਕਰ ਰਹੇ, ਪਰ ਉਹ ਕਿਉਂ ਉਹ ਗਲਤ ਤਾਂ ਨਹੀਂ ਹੋਣਗੇ?
ਨੰਗਾ ਚਿੱਟਾ ਤਸ਼ੱਦਦ ਕਹਿ ਲਓ, ਹਾਈ ਹੈਂਡਡਨੈਸ ਕਹਿ ਲਓ, ਧੱਕੇਸ਼ਾਹੀ ਕਹਿ ਲਓ, ਜੋ ਮਰਜ਼ੀ ਕਹਿ ਲਓ, ਕੋਈ ਕਾਇਦਾ ਕਾਨੂੰਨ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਚੱਕ ਕੇ ਅੰਦਰ ਠੋਕ ਦਿਓ ਬਸ।
ਮੇਨ ਤੁਸੀਂ ਹੁਣ ਕਿਉਂਕਿ ਆਮ ਆਦਮੀ ਪਾਰਟੀ
ਸਾਰੇ ਦੇਸ਼ ਕਰਾਂਗੇ। ਕਿਸਾਨਾਂ ਦੇ ਪ੍ਰੋਟੈਸਟ ਦਾ ਵੀ ਅਸਰ ਪਿਆ, ਹਰ ਪ੍ਰੋਟੈਸਟ ਦਾ ਫਰਕ ਪੈਂਦਾ। ਇਹਨਾਂ ਦੀ ਸੱਤਾ ਚਲੀ ਗਈ ਆ, ਰੱਸੀ ਸੜ ਗਈ ਹੋਈ ਆ, ਵੱਟ ਉਤਰਨਾ ਬਾਕੀ ਹੈ। ਸੱਤਾ ਚਲੀ ਗਈ ਹੋਈ ਆ, ਇਧਰੋਂ ਉਧਰੋਂ ਬੰਦੇ ਫੜ ਕੇ ਇਹਨਾਂ ਨੇ ਇਹ ਹੁਣ ਇਦਾਂ ਸੋਚਦੇ ਆ ਵੀ ਅਸੀਂ ਜੋ ਪਹਿਲਾ ਕੰਮ ਹੈ।
ਕਹਿੰਦੇ ਨੇ ਜਦੋਂ ਪੰਜਾਬ ਸਰਕਾਰ ਵਿਜੀਲੈਂਸ ਦੀ ਉਪਯੋਗ ਕਰਦੀ ਹੈ, ਦੂਜਿਆਂ ਨੂੰ ਅੰਦਰ ਸਿੱਟਦੀ ਹੈ, ਇਹ ਗੱਲਾਂ ਨਹੀਂ ਨਿਕਲਦੀਆਂ। ਜਦੋਂ ਈਡੀ ਅਤੇ CBI ਉਹਨਾਂ ਦੇ ਉੱਪਰ ਕਾਰਵਾਈ ਕਰਦੀ ਹੈ, ਉਦੋਂ ਧਰਨੇ ਤੇ ਧਰਨਾ ਹੁੰਦਾ।
ਅਸੀਂ ਇਹ ਨਹੀਂ ਕਹਿੰਦੇ 72,000 ਕਰੋੜ ਦਾ ਘੁਟਾਲਾ ਕੀਤਾ, ਠੀਕ ਹੈ ਨਾ ਜੀ? ਤੇ ਉਹਦਾ ਤੇ ਕਰੋ ਜੀ, ਉਹ ਅਜੀਤ ਪਵਾਰ ਨੂੰ ਫੜ ਕੇ ਅੰਦਰ ਕਰ ਦਿਓ ਫਿਰ। ਇਹ ਤਾਂ ਪ੍ਰਧਾਨ ਮੰਤਰੀ ਦੀ ਆ, ਉਹ ਜ਼ਿਆਦਾ ਰਿਲਾਇਬਲ ਹੈ, ਫਿਰ ਉਹ ਫਿਰ ਅੰਦਰ ਕਰੋ। ਜਿਹੜੇ ਸਾਡੇ ਹਾਈਵੇ ਬਣਾਏ ਸੀ, ਜਿਨ੍ਹਾਂ ਨੇ ਹਾਈਵੇ ਬਣਾਇਆ ਜਿਹੜੇ ਟੁੱਟ ਗਏ, ਉਹ ਫਿਰ ਅੰਦਰ ਕਰੋ। ਜਿਹੜੇ ਸਾਡੇ ਹਾਈਵੇ ਬਣਾਏ ਸੀ, ਜਿਨ੍ਹਾਂ ਨੇ ਹਾਈਵੇ ਬਣਾਇਆ ਜਿਹੜੇ ਟੁੱਟ ਗਏ।